ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਨਾਮ ਕੇ ਜਹਾਜ਼, ਸਤਿਗੁਰਾਂ ਦੀ ਬਾਣੀ ਚੱਲ ਰਹੀ ਹੈ, ਆਸਾ ਰਾਗ ਚੱਲ ਰਿਹਾ ਹੈ, ਜਿਹਦੇ ਵਿੱਚ ਸਤਿਗੁਰਾਂ ਦੇ ਭਾਈ 145 ਸ਼ਬਦ ਸੰਪੂਰਨ ਹੋਏ ਹਨ। ਪੰਜਵੇਂ ਪਾਤਸ਼ਾਹ ਜੀ ਦੇ 407 ਅੰਗ ਤੇ ਸ਼ਬਦ ਸੁਭਾਇਮਾਨ ਹਨ। ਅਗਲਾ ਸ਼ਬਦ ਮਹਾਰਾਜ ਜੀ ਪੰਚਮ ਪਾਤਸ਼ਾਹ ਜੀ ਆਰੰਭ ਕਰਦੇ ਹਨ। ਸਾਨੂੰ ਜੀਵਾਂ ਨੂੰ ਪਾਤਸ਼ਾਹ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ। ਆਪਣੀ ਭਗਤ ਨਿਬਾਹੇ ਠਾਕੁਰ ਆਇਓ ਆਹੇ ਰਹਾਉ। ਧੰਨ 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 ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਭਾਈ ਇਹ ਸ਼ਬਦ ਆਰੰਭ ਕਰਦੇ ਹੋਏ ਬਚਨ ਕਰਦੇ ਹਨ। ਆਪਣੀ ਭਗਤ ਨਿਬਾਹੇ ਠਾਕੁਰ ਆਇਓ ਆਹੇ। ਸਤਿਗੁਰੂ ਜੀ ਜਗਿਆਸੂ ਮੁਖ ਦੁਆਰਾ ਸ਼ਬਦ ਉਚਾਰਨ ਕਰਦੇ ਹਨ।
ਮਹਾਰਾਜ ਜੀ ਕਹਿੰਦੇ ਤੇਰੇ ਦਰ ਤੇ ਮੈਂ ਚਾਹ ਲੈ ਕੇ ਆਇਆ ਹਾਂ, ਤਾਂਘ ਲੈ ਕੇ ਆਇਆ ਹਾਂ, ਉਛਲ ਲੈ ਕੇ ਆਇਆ, ਪ੍ਰੇਮ ਦੀ ਉਛਲ। ਠਾਕਰ ਆਇਓ ਆਹੇ ਤੋਂ ਭਾਵ ਕੀ ਇਹ ਠਾਕਰ ਜੀਓ, ਹਰੀ ਜੀਓ, ਪਰਮੇਸ਼ਰ ਜੀਓ, ਪਿਆਰੇ ਪ੍ਰੀਤਮ ਜੀਓ, ਮੈਂ ਤੁਹਾਡੇ ਦਰ ਤੇ ਪ੍ਰੇਮ ਦੀ ਛੱਲ ਲੈ ਕੇ ਆਇਆ ਹਾਂ। ਤੁਸੀਂ ਮਿਹਰ ਕਰੋ, ਆਪਣੀ ਭਗਤੀ ਨਿਬਾਹੇ, ਆਪਣੀ ਭਗਤੀ ਬਖਸ਼ਣਾ ਕਰੋ। ਮਹਾਰਾਜ ਜੀ ਕਹਿੰਦੇ ਆਪਣੀ ਭਗਤੀ ਨਿਬਾਹੇ ਤੋਂ ਭਾਵ ਕਿ ਆਪਣੀ ਭਗਤੀ ਦੇਣਾ ਕਰੋ, ਭਗਤੀ ਮੇਰੇ ਝੋਲੀ ਦੇ ਵਿੱਚ ਪਾਣਾ ਕਰੋ, ਮੈਨੂੰ ਦੇਣਾ ਕਰੋ। ਤੁਹਾਡੇ ਦਰ ਤੇ ਮੈਂ ਮੰਗਤਾ ਬਣ ਕੇ, ਜਗਿਆਸੂ ਬਣ ਕੇ, ਮਨ ਦਾ ਚਾਅ ਲੈ ਕੇ, ਮਨ ਦਾ ਪ੍ਰੇਮ ਲੈ ਕੇ, ਉਛਲ ਲੈ ਕੇ, ਉਤਸ਼ਾਹ ਲੈ ਕੇ ਆਇਆ ਹਾਂ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਅੱਗੇ ਬਚਨ ਕਰਦੇ ਹਨ ਜੀ, ਨਾਮ ਪਦਾਰਥ ਹੋਏ ਸਕਾਰਥ ਹਿਰਦੇ ਚਰਨ ਵਸਾਹੇ। ਤੇ ਮਹਾਰਾਜ ਜੀ ਕਹਿੰਦੇ ਤੁਹਾਡੇ ਨਾਮ ਨੂੰ ਮੈਂ ਜਪਣਾ ਕਰਦਾ ਹਾਂ, ਤੁਹਾਡੇ ਚਰਨ ਕਮਲ ਜਿਹੜੇ ਹਨ, ਨਾਮ ਰੂਪੀ ਚਰਨ ਕਮਲ ਮੈਂ ਹਿਰਦੇ ਦੇ ਵਿੱਚ, ਤੁਸੀਂ ਕਿਰਪਾ ਕਰਕੇ ਮੇਰੇ ਆਪਣੇ ਚਰਨ ਮੇਰੇ ਹਿਰਦੇ ਵਿੱਚ ਵਸਾਈ ਰੱਖੋ। ਬੇਨਤੀ ਕਰਦੇ ਹਨ ਮਹਾਰਾਜ, ਇਹ ਠਾਕਰ ਜੀਓ, ਪ੍ਰੀਤਮ ਜੀਓ, ਮਹਾਰਾਜ ਜੀ ਕਹਿੰਦੇ ਤੁਸੀਂ ਆਪਣੇ ਚਰਨ ਕਮਲ ਮੇਰੇ ਹਿਰਦੇ ਵਿੱਚ ਵਸਾਣਾ ਕਰੋ, ਨਾਮ ਦਾ ਧਨ, ਨਾਮ ਪਦਾਰਥ ਮੈਨੂੰ ਬਖਸ਼ਣਾ ਕਰੋ। ਇਹ ਮੁਕਤਾ ਇਹ ਜੁਗਤਾ ਰਾਖੋ ਸੰਤ ਸੰਗਾਹੇ। ਮਹਾਰਾਜ ਜੀ ਕਹਿੰਦੇ ਇਹ ਮੁਕਤੀ ਦਾ ਦਰ ਹੈ। ਚਰਨ ਕਮਲ ਹਿਰਦੇ ਵਿੱਚ ਤੁਸੀਂ ਮੇਰੇ ਹਿਰਦੇ ਵਿੱਚ ਚਰਨ ਕਮਲ ਟਿਕਾਣਾ ਕਰੋ, ਨਾਮ ਦੀ ਬਰਕਤ, ਨਾਮ ਦਾ ਧਨ ਮੈਨੂੰ ਬਖਸ਼ਣਾ ਕਰੋ। ਤੇ ਮਹਾਰਾਜ ਜੀ ਅੱਗੇ ਕਹਿੰਦੇ ਨੇ ਕਿ ਇਹੀ ਮੁਕਤਾ, ਇਹੀ ਜੁਗਤਾ, ਹੀ ਜੁਗਤੀ ਹੈ, ਇਹੀ ਮੁਕਤ ਹੈ। ਚਰਨ ਕਮਲਾਂ ਨੂੰ ਧਾਰਨ ਕਰਨਾ, ਕਹਿੰਦੇ ਹੋਰ ਕੁਝ ਨਹੀਂ ਚਾਹੀਦਾ, ਰਾਖੋ ਸੰਤ ਸੰਗਾਏ। ਮਹਾਰਾਜ ਜੀ ਕਹਿੰਦੇ ਸਤ ਪਰਮੇਸ਼ਰ ਸਤਿਗੁਰਾਂ ਦੀ ਸੰਗਤ ਦੇ ਬਖਸ਼ਣਾ ਕਰੋ ਤੇ ਤੁਹਾਡੇ ਨਾਮ ਰੂਪੀ ਚਰਨ ਕਮਲ ਹਿਰਦੇ ਵਿੱਚ ਵਸੇ ਰਹਿਣ ਤੇ ਗੁਰੂ ਦੀ ਸੰਗਤ, ਸੱਚੇ ਗੁਰੂ ਦੀ ਸਤ ਪਰਮੇਸ਼ਰ, ਸੰਤ ਸਤ ਪਰਮੇਸ਼ਰ ਨੂੰ ਕਹਿੰਦੇ ਹਨ, ਗੁਰੂ ਨੂੰ। ਮਹਾਰਾਜ ਜੀ ਕਹਿੰਦੇ ਸਤਿਗੁਰਾਂ ਦੀ ਸੰਗਤ ਦੇਣਾ ਕਰੋ, ਜਿੱਥੇ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ, ਇਹੀ ਮੁਕਤੀ ਹੈ, ਹੋਰ ਕਿਤੇ ਮੁਕਤੀ ਨਹੀਂ। ਨਾਮ ਨ ਧਿਆਵੋ ਸਹਿਜ ਸਮਾਵੋ ਨਾਨਕ ਹਰ ਗੁਣ ਗਾਹੇ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਫਿਰ ਬੇਨਤੀ ਕਰਦੇ ਹਨ, ਹੇ ਨਾਨਕ, ਨਾਮ ਨੂੰ ਧਿਆਉਣਾ ਕਰੋ, ਸਹਿਜ ਸਮਾਵੋ ਹਿਰਦੇ ਵਿੱਚ। ਮਹਾਰਾਜ ਜੀ ਕਹਿੰਦੇ ਨਾਮ ਤੇਰਾ ਟਿਕ ਜਾਵੇ ਹਰੀ ਜੀਓ, ਨਾਨਕ ਹਰ ਗੁਣ ਗਾਏ। ਮਹਾਰਾਜ ਜੀ ਕਹਿੰਦੇ ਮੈਂ ਨਾਨਕ ਤੇਰੇ ਗੁਣਾਂ ਨੂੰ ਗਾਉਣਾ ਕਰਦਾ ਹਾਂ, ਤੇਰਾ ਜਸ ਕਰਨਾ ਕਰਦਾ ਹਾਂ, ਮੇਰੇ ਹਿਰਦੇ ਵਿੱਚ ਤੁਹਾਡਾ ਨਾਮ ਵਸ ਜਾਵੇ, ਮੈਂ ਨਾਮ ਨੂੰ ਧਿਆਉਣਾ ਕਰਦਾ ਵਾਂ, ਸਹਿਜ ਹਿਰਦੇ ਵਿੱਚ ਸਮਾਣਾ ਕਰੋ, ਤੁਸੀਂ ਕਿਰਪਾ ਕਰੋ। ਆਸਾ ਮਹੱਲਾ ਪੰਜਵਾਂ। ਅਗਲਾ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ ਜੀ। ਠਾਕੁਰ ਚਰਨ ਸੁਹਾਵੇ ਹਰ ਸੰਤਨ ਪਾਵੇ। ਮਹਾਰਾਜ ਜੀ ਕਹਿੰਦੇ ਤੁਹਾਡੇ ਚਰਨ ਕਮਲ ਬਹੁਤ ਸੋਹਣੇ ਹਨ, ਸੋਹਣੇ ਚਰਨ ਕਮਲ ਹਨ ਠਾਕੁਰ ਜੀਓ। ਠਾਕੁਰ ਚਰਨ ਸੁਹਾਵੇ, ਸੁੰਦਰ ਚਰਨ ਹਨ ਤੁਹਾਡੇ ਠਾਕੁਰ ਜੀਓ, ਹਰ ਸੰਤਨ ਪਾਵੇ। ਮਹਾਰਾਜ ਜੀ ਕਹਿੰਦੇ ਪਰ ਸਤ ਸੰਤ ਪੁਰਸ਼ ਜਿਹੜੇ ਹਨ, ਸਤ ਪਰਮੇਸ਼ਰ ਨੂੰ ਧਿਆਉਣ ਵਾਲੇ ਗੁਰਮੁਖ, ਗੁਰਮੁਖ ਜਨ ਸਤ ਪੁਰਸ਼ ਤੁਹਾਡੇ ਚਰਨਾਂ ਨੂੰ ਪਾ ਲੈਂਦੇ ਹਨ। ਮਹਾਰਾਜ ਜੀ ਕਹਿੰਦੇ ਠਾਕੁਰ ਚਰਨ ਤੁਹਾਡੇ ਸੋਹਣੇ ਹਨ ਮਾਲਕ ਜੀਓ, ਠਾਕੁਰ ਜੀਓ, ਪ੍ਰਭੂ ਜੀਓ, ਪਰ ਸਤਿਗੁਰ ਤੁਹਾਡੇ ਚਰਨ ਜਿਹੜੇ ਹਨ ਉਹ ਪਾਉਂਦੇ ਹਨ। ਚਰਨ ਕਮਲ ਸਤ ਪਰਮੇਸ਼ਰ ਨੂੰ ਜਪਣ ਵਾਲੇ ਸੰਤ ਜਨ ਉਹਨਾਂ ਨੂੰ ਪਾ ਲੈਂਦੇ ਹਨ। ਰਹਾਉ। ਆਪ ਗਵਾਇਆ ਸੇਵਾ, ਆਪ ਗਵਾਇਆ ਸੇਵਾ ਕਮਾਇਆ, ਗੁਣ ਰਸ ਰਸ ਗਾਏ। ਆਪਾ ਭਾਵ ਗਵਾ ਲੈਣਾ, ਖਤਮ ਕਰ ਲੈਣਾ, ਆਪੇ ਦਾ ਹੀ ਵੱਡਾ ਰੋਗ ਹੈ ਸਾਨੂੰ ਸਭ ਤੋਂ ਜ਼ਿਆਦਾ। ਆਪਾ ਭਾਵ ਨੂੰ ਖਤਮ ਕੋਈ ਬਾਹਰਲੀ ਜੜੀ ਬੂਟੀ ਨਹੀਂ ਕਰਦੀ ਦਵਾਈ। ਆਪਾ ਹੰਕਾਰ ਪਰਮੇਸ਼ਰ ਸਤਿਗੁਰੂ ਜੀ ਤੋੜਦੇ ਹਨ ਤਾਂ ਟੁੱਟਦਾ। ਆਪ ਗਵਾਇਆ ਸੇਵਾ ਕਮਾਇਆ, ਗੁਣ ਰਸ ਰਸ ਗਾਏ। ਮਹਾਰਾਜ ਜੀ ਕਹਿੰਦੇ ਤੁਹਾਡੀ ਕਿਰਪਾ ਹੋਈ, ਤੁਹਾਡੀ ਸੰਗਤ ਮਿਲੀ, ਤੇ ਹਿਰਦੇ ਵਿੱਚ ਚਰਨ ਕਮਲ ਟਿਕੇ, ਆਪਾ ਗਵਾ ਲਿਆ, ਖਤਮ ਕਰ ਲਿਆ। ਤੁਹਾਡੇ ਦਰ ਦੇ ਉੱਤੇ ਆਣ ਕੇ ਆਪਾ ਜਿਹੜਾ ਨਾ ਰੋਗ ਇਹ ਟੁੱਟ ਜਾਂਦਾ ਹੈ। ਗੁਣ ਰਸ ਰਸ ਫਿਰ ਗੁੱਟ ਗੁੱਟ ਕਰਕੇ ਗੁਣ ਤੁਹਾਡੇ ਗਾਣਾ, ਰਸ ਰਸ ਤੋਂ ਭਾਗ ਸਵਾਸ ਸਵਾਸ। ਮਹਾਰਾਜ ਜੀ ਕਹਿੰਦੇ ਗੁਣ ਤੇਰੇ ਜਿਹੜੇ ਹਨ ਰਸ ਰਸ ਕਰਕੇ ਗਾਣਾ ਕੀਤੇ। ਏਕੈ ਆਸਾ ਦਰਸ ਪਿਆਸਾ ਆਨ ਨਾ ਭਾਏ। ਇਹ ਮਹਾਰਾਜ ਜੀ ਕਹਿੰਦੇ ਤੁਹਾਡੇ ਤੇ ਹੁਣ ਆਸ ਬਣ ਗਈ ਹੈ, ਦੂਜਿਆਂ ਤੋਂ, ਦੁਨੀਆ ਤੋਂ ਆਸ ਟੁੱਟ ਗਈ ਹੈ, ਜਿਹੜੇ ਬਣਾਉਟੀ ਲੋਕ ਹਨ। ਹੁਣ ਤੁਹਾਡੇ ਤੇ ਮੈਨੂੰ ਆਸ ਹੈ, ਆਸਾ ਹੈ। ਗੁਰੂ ਮਹਾਰਾਜ ਜੀ ਦਾ ਸੇਵਕ ਜਿਹੜਾ ਗੁਰਮੁਖ ਜਨ, ਭਗਤ ਜਨ, ਸਤਿ ਪੁਰਸ਼, ਉਹ ਪਰਮੇਸ਼ਰ ਤੇ ਆਸ ਰੱਖਦਾ ਸਦਾ। ਉਹ ਦੁਨਿਆਵੀ ਆਸਾਂ ਤਿਆਗ ਦਿੰਦਾ, ਛੱਡ ਦਿੰਦਾ ਕਿ ਇਹ ਮੇਰਾ ਕੰਮ ਕਰੇਗਾ। ਉਹ ਸਦਾ ਹੀ ਉਹਦੇ ਚਰਨ ਕਮਲਾਂ ਤੇ ਅਰਦਾਸ ਕਰਦਾ, ਬੇਨਤੀ ਕਰਦਾ। ਉਹ ਮਹਾਰਾਜ ਜੀ ਆਸ ਪੂਰੀ ਕਰਦੇ ਹਨ। ਉਹ ਆਸਾਂ ਦੇ ਦਾਤੇ ਹਨ ਮਾਲਕ, ਉਹ ਸਾਰੀਆਂ ਆਸਾਂ, ਸਾਰੇ ਮਨ ਦੇ ਮਨੋਰਥ ਪੂਰੇ ਕਰ ਸਕਦੇ ਹਨ। ਪਰ ਸਾਨੂੰ ਭਰੋਸਾ ਹੋਣਾ ਚਾਹੀਦਾ, ਸਾਡਾ ਭਰੋਸਾ ਹੀ ਨਹੀਂ। ਸਾਡਾ ਭਰੋਸਾ ਤਾਂ ਬਾਹਰ ਟਿਕਿਆ ਹੋਇਆ ਦੁਨਿਆਵੀ ਲੋਕਾਂ ਤੇ, ਜਿਹੜੇ ਆਪ ਆਪਣਾ ਕੰਮ ਨਹੀਂ ਕਰ ਸਕਦੇ, ਉਹ ਸਾਡਾ ਕੀ ਕਰਨਗੇ? ਜਦੋਂ ਦੁਨੀਆ ਦਾ ਰਾਜਾ, ਦੁਨੀਆ ਦਾ ਮਾਲਕ, ਦੁਨੀਆ ਦਾ ਸ਼ਾਹੂਕਾਰ, ਦੁਨੀਆ ਨੂੰ ਪਾਲਣ ਵਾਲਾ ਉਹ ਸਾਹਮਣੇ ਬੈਠਾ ਹੈ, ਬੇਨਤੀ ਤਾਂ ਉਹਦੇ ਚਰਨ 'ਚ ਕਰ ਦਿੰਦੇ ਆ, ਫਿਰ ਬਾਹਰ ਜਾ ਕੇ ਵੀ ਆਸ ਰੱਖ ਲੈਂਦੇ ਆ, ਫਿਰ ਉਹ ਆਸ ਪੂਰੀ ਨਹੀਂ ਹੁੰਦੀ। ਇੱਕ ਬੇਨਤੀ ਉਹਦੇ ਚਰਨਾਂ ਵਿੱਚ ਕਰ ਦਿੰਦੇ ਆ, ਫਿਰ ਉਹਦੇ ਤੇ ਵਿਸ਼ਵਾਸ ਨਹੀਂ ਹੁੰਦਾ, ਫਿਰ ਦੂਜਿਆਂ ਅੱਗੇ ਹੱਥ ਅੱਡਦੇ ਆ ਜਾ ਕੇ ਕਿ ਮੇਰਾ ਕੋਈ ਕੰਮ ਕਰ ਦੇਵੇ। ਜਦੋਂ ਦੁਨੀਆ ਦੇ ਠਾਕਰ ਨੂੰ, ਮਾਲਕ ਨੂੰ, ਰਾਜਿਆਂ ਨੂੰ ਜਾ ਕੇ ਸੁਣਾਤਾ ਸਭ ਕੁਝ, ਫਿਰ ਉਹਦੇ ਤੇ ਭਰੋਸਾ ਰੱਖੀਏ 4 ਦਿਨ, ਉਹ ਆਸ ਪੂਰੀ ਹੋਏਗੀ। ਜੇ ਭਰੋਸਾ ਹੀ ਨਹੀਂ ਰੱਖਣਾ, ਫਿਰ ਆਸ ਕਿਸ ਤਰ੍ਹਾਂ ਪੂਰੀ ਹੋਏਗੀ? ਭਰੋਸਾ ਰੱਖ ਕੇ ਆਸ ਪੂਰੀ ਹੁੰਦੀ ਹੈ। ਜੇ ਭਰੋਸਾ ਰੱਖ ਕੇ ਉਹਦੇ ਚਰਨਾਂ ਵਿੱਚ ਆਵਾਂਗੇ ਤੇ ਦੇਖੋ ਦੁਨੀਆ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ, ਕਿਤੇ ਜਵਾਬ ਥੋੜਾ ਇੱਥੋਂ। ਜੇ ਉਹਨੂੰ ਹੀ ਮਾਲਕ ਪ੍ਰਭੂ ਪਿਤਾ ਪਰਮੇਸ਼ਰ ਮੰਨਾਂਗੇ, ਫਿਰ ਆਸ ਜਿਹੜੀ ਉਹ ਪੂਰਨ ਹੁੰਦੀ ਆ। ਇੱਕ ਹੈ ਆਸਾ ਦਰਸ ਪਿਆਸਾ। ਮਹਾਰਾਜ ਜੀ ਕਹਿੰਦੇ ਦੁਨਿਆਵੀ ਆਸਾਂ ਤੇ ਲਹਿ ਗਈਆਂ, ਟੁੱਟ ਹੀ ਗਈਆਂ, ਇੱਕ ਹੀ ਆਸ ਹੈ, ਕਾਹਦੀ? ਦਰਸ਼ਨਾਂ ਦੀ ਪਿਆਸ ਹੈ। ਮਹਾਰਾਜ ਜੀ ਕਹਿੰਦੇ ਹੁਣ ਤਾਂ ਦਰਸ਼ਨਾਂ ਦੀ ਵੀ ਪਿਆਸ ਹੈ, ਹੋਰ ਆਸਾਂ ਟੁੱਟ ਗਈਆਂ ਨੇ, ਸੰਸਾਰੀ ਪਦਾਰਥਾਂ ਦੀਆਂ, ਸੰਸਾਰੀ ਇੱਛਾਵਾਂ ਦੀਆਂ, ਸੰਸਾਰੀ ਪੂਰਤੀਆਂ ਦੀਆਂ ਆਸਾਂ ਲਹਿ ਗਈਆਂ। ਹੁਣ ਮਾਲਕ ਜੀ ਹੁਣ ਤਾਂ ਇੱਕੋ ਹੀ ਆਸ ਹੈ ਕਿ ਤੁਹਾਡੇ ਦਰਸ਼ਨ ਪਾ ਲਵਾਂ, ਤੁਹਾਡੇ ਦਰਸ਼ਨ ਹੋ ਜਾਣ। ਇਹੀ ਪਿਆਸ ਲੱਗੀ ਰਹਿੰਦੀ ਹੈ। ਜਿਵੇਂ ਫਕੀਰ ਸਾਹਿਬ ਜੀ ਕਹਿੰਦੇ ਆ ਨਾ, ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੂਹੋ ਪਿਰ ਦੇਖਣ ਕੀ ਆਸ। ਕਾਗਾ ਚੂੰਢ ਨਾ ਪਿੰਜਰਾ ਵਸੇ ਤਾਂ ਉਡਰ ਜਾਏ, ਜਿਤ ਪਿੰਜਰੇ ਮੇਰਾ ਸਹੁ ਵਸੈ ਮਾਸ ਨ ਤੇ ਤੂੰ ਖਾਏ। ਕਹਿੰਦੇ ਮੈਨੂੰ ਆਸ ਹੈ ਅਜੇ ਵੀ, ਸਰੀਰ ਕਾ ਸਾਰਾ ਸਰੀਰ ਤੋਂ ਮਾਸ ਵੀ ਸੁੱਕ ਗਿਆ। ਇੰਨੀ ਭਗਤੀ, ਇੰਨੀ ਭਗਤੀ, ਭਗਤ ਫਰੀਦ ਜੀ ਦੀ ਮਾਸ ਵੀ ਸੁੱਕ ਗਿਆ, ਹੱਡੀਆਂ ਹੱਡੀਆਂ ਰਹਿ ਗਈਆਂ।
ਤੇ ਫਿਰ ਵੀ ਬੇਨਤੀ ਕਰਦੇ ਹਨ, ਕਹਿੰਦੇ ਇੱਕ ਆਸ ਹੈ ਮੈਨੂੰ ਮਿਲਣ ਦੀ। ਤੇ ਉੱਥੇ ਸ਼ਲੋਕ ਉਚਾਰਨ ਕਰਦੇ ਹਨ, ਕਹਿੰਦੇ ਕਾਂ, ਇਹ ਕਾਗਾ, ਇੱਥੇ ਚੁੰਝਾਂ ਨਾ ਮਾਰ, ਮੈਨੂੰ ਹਜੇ ਵੀ ਆਸ ਹੈ, ਕਿਉਂਕਿ ਸਾਹ ਚੱਲਦਿਆਂ ਨੂੰ ਸਭ ਕੁਝ ਖਤਮ ਹੋ ਗਿਆ, ਕਿ ਉਹ ਮਾਲਕ ਮਿਲ ਜਾਏਗਾ, ਸਾਈਂ ਮਿਲ ਜਾਏਗਾ, ਉਹ ਬਾਬਲ ਦੇ ਪਰਮੇਸ਼ਰ ਦੇ ਦਰਸ਼ਨ ਹੋ ਜਾਣਗੇ। ਇਹ ਆਸ ਕਰਕੇ ਮੈਂ ਜੀਂਦਾ ਵਾਂ, ਮੈਨੂੰ ਅਜੇ ਖਤਮ ਨਾ ਕਰ। ਕਾਂ ਚੁੰਝਾਂ ਮਾਰਦੇ ਹਨ ਸਰੀਰ ਦੇ ਉੱਤੇ, ਹੱਡੀਆਂ ਹੱਡੀਆਂ ਦਿਖਦੀਆਂ ਨੇ, ਸਭ ਕੁਝ ਸੁੱਕ ਗਿਆ। ਇੰਨੇ ਸਾਲਾਂ ਦੀ ਭਗਤੀ 12 ਵਰਸ ਪਹਿਲੋਂ ਕੀਤੀ, ਫਿਰ 24 ਸਾਲ ਦੀ ਭਗਤੀ ਸੀ ਭਗਤ ਜੀ ਦੀ। ਤੇ ਸਾਧ ਸੰਗਤ ਜੀ, ਆਪਾਂ ਨੂੰ ਤਾਂ ਵਾਹਿਗੁਰੂ ਕਹਿਣ ਲਈ ਕਿਹਾ ਮਹਾਰਾਜ ਨੇ। ਉਹ ਯੁੱਗਾਂ ਦੇ ਵਿੱਚ ਵੱਡੀ ਭਗਤੀ ਹੁੰਦੀ ਸੀ, ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਸੀ। ਹੁਣ ਤਾਂ ਆਪਾਂ ਨੂੰ ਕੋਈ ਕਠਿਨ ਤਪੱਸਿਆ ਨਹੀਂ ਕਰਨੀ ਪੈਂਦੀ, ਹੁਣ ਤਾਂ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਕਰਨਾ ਹੈ। ਬਾਣੀ ਪੜ੍ਹਨੀ ਸਾਨੂੰ ਇਹ ਵੀ ਔਖੀ ਲੱਗਦੀ ਹੈ, ਨਾਮ ਜਪਣਾ ਔਖਾ ਲੱਗਦਾ ਹੈ। ਹੁਣ ਤਾਂ ਕੋਈ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਸੌਖਾ ਕਰਤੀ ਭਗਤੀ। ਪਹਿਲੋਂ ਤਾਂ ਵੱਡੀ ਭਗਤੀ ਹੁੰਦੀ ਸੀ, ਉਹਦੀ ਪ੍ਰਾਪਤੀ ਹੁੰਦੀ ਸੀ। ਇਹ ਮਹਾਰਾਜ ਜੀ ਇੱਥੇ ਤਾਂ ਕਿਰਪਾ ਕਰਕੇ ਨਾਮ ਦਾ ਕੁੰਡ ਬਖਸ਼ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਬਦ ਬਾਣੀ, ਜਿਹਨੂੰ ਪੜ੍ਹ ਕੇ ਅਸੀਂ ਇਹ ਅੰਮ੍ਰਿਤ ਰਸ ਚੱਖ ਸਕਦੇ ਹਾਂ। ਇਹ ਮਹਾਰਾਜ ਗੁਰੂ ਨਾਨਕ, ਗੁਰੂ ਅਰਜਨ ਦੇਵ ਮਹਾਰਾਜ ਜੀ ਇੱਥੇ ਜਾਚ ਵੀ ਦੱਸਦੇ ਹਨ, ਕਹਿੰਦੇ ਨਾਮ ਧਿਆਵੋ। ਭਗਤ ਜੀ ਸਤਿਗੁਰੂ ਜੀ ਬਚਨ ਵੀ ਕਰਦੇ ਹਨ, ਕਹਿੰਦੇ ਨਾਮ ਨੂੰ ਧਿਆਉਣਾ ਕਰੋ। ਇਹਾ ਆਸਾ ਦਰਸ ਪਿਆਸਾ ਆਣ ਨਾ ਭਾਵੇ। ਕਹਿੰਦੇ ਦੁਨੀਆ ਦੇ ਰਸਾਂ ਦਾ ਮੈਨੂੰ ਕੋਈ ਲੈਣ ਦੇਣ ਨਹੀਂ, ਮੈਨੂੰ ਚੰਗੇ ਨਹੀਂ ਲੱਗਦੇ, ਭਾਉਂਦੇ ਨਹੀਂ। ਮਹਾਰਾਜ ਜੀ ਕਹਿੰਦੇ ਤੇਰੇ ਦਰਸ਼ਨਾਂ ਦੀ ਇੱਕੋ ਆਸ ਹੈ, ਦਇਆ ਤੁਹਾਰੀ ਆ ਜੰਤ ਵਿਚਾਰੀ, ਨਾਨਕ ਬਲ ਬਲ ਜਾਵੇ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਪਰ ਤੁਹਾਡੀ ਕਿਰਪਾ ਹੋਵੇ, ਸਤ ਸੰਤ ਜਿਹੜੇ ਹਨ, ਸਤਪੁਰਸ਼, ਉਹ ਤੈਨੂੰ ਧਿਆਉਣਾ ਕਰਦੇ ਹਨ, ਤੇਰੇ ਨਾਮ ਨੂੰ ਜਪਣਾ ਕਰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਪਰ ਦਇਆ ਤੇ ਉੱਥੇ ਵੀ ਤੁਹਾਡੀ ਹੋਈ ਹੈ, ਤੁਸੀਂ ਤਰਸ ਕਰਕੇ ਦਇਆ ਕਰਕੇ ਉਹਨਾਂ ਨੂੰ ਨਾਮ ਦੀ ਬਰਕਤ ਬਖਸ਼ਦੇ ਹੋ, ਨਾਮ ਦੀ ਦਾਤ ਦਿੰਦੇ ਹੋ। ਤੇ ਮਹਾਰਾਜ ਜੀ ਕਹਿੰਦੇ ਨਾਨਕ ਮੈਂ ਉਹਨਾਂ ਤੋਂ ਬਲਿਹਾਰ ਜਾਂਦਾ, ਬਲ ਬਲ ਜਾਵੇ। ਕਹਿੰਦੇ ਮੈਂ ਕੁਰਬਾਨ ਜਾਂਦਾ। ਪਾਤਸ਼ਾਹ ਜੀ ਕਹਿੰਦੇ ਦਇਆ ਤੁਹਾਰੀ ਇਹ ਜੰਤ, ਕਹਿੰਦੇ ਜੰਤ ਸੰਸਾਰ ਜੀਵ ਕੀ ਕਰ ਸਕਦਾ ਹੈ? ਕਹਿੰਦੇ ਮਨੁੱਖ ਕੁਝ ਨਹੀਂ ਕਰ ਸਕਦਾ। ਇੱਥੇ ਵੀ ਤੁਸੀਂ ਦਇਆ ਕਰਦੇ ਹੋ, ਮਿਹਰ ਕਰਦੇ ਹੋ ਤੇ ਨਾਮ ਦੀ ਬਖਸ਼ਿਸ਼ ਕਰਦੇ ਹੋ, ਤਾਂ ਅਸੀਂ ਜਪ ਸਕਦੇ ਹਾਂ, ਤਾਂ ਬਾਣੀ ਪੜ੍ਹ ਸਕਦੇ ਹਾਂ, ਤਾਂ ਸੇਵਾ ਕਰ ਸਕਦੇ ਹਾਂ। ਇਹ ਵੀ ਤੁਹਾਡੀ ਮਿਹਰ ਹੈ, ਦਇਆ ਹੈ।
ਇੱਥੇ ਵੀ ਦਇਆ ਪਰਮੇਸ਼ਰ ਦੀ। ਕਿਤੇ ਐ ਨਾ ਸਮਝੀਏ, ਹੰਕਾਰ ਕਰੀਏ ਕਿ ਆਪ ਹੀ ਜਪਦੇ ਹਾਂ, ਆਪ ਹੀ ਧਿਆਉਂਦੇ ਹਾਂ, ਆਪ ਹੀ ਉੱਠਦੇ ਹਾਂ। ਇਹ ਉਠਾਉਣ ਵਾਲਾ ਅੰਮ੍ਰਿਤ ਵੇਲੇ ਵੀ ਉਹ ਮਾਲਕ ਹੈ, ਆਪ ਉਠਾਉਂਦਾ, ਉਹ ਆਪ ਉੱਦਮ ਬਖਸ਼ਦਾ ਤੇ ਮਨੁੱਖ ਉੱਠਦਾ। ਜੇ ਚੱਲ ਕੇ ਆਉਂਦੇ ਹਾਂ ਘਰ ਤੋਂ, ਇਹ ਨਾ ਸਮਝੀਏ ਕਿ ਅਸੀਂ ਜਾ ਰਹੇ ਹਾਂ, ਹਉਮੈ ਕਰ ਲਈਏ, ਹੰਕਾਰ ਕਰ ਲਈਏ, ਮੈਂ ਤਾਂ ਰੋਜ਼ ਜਾਂਦਾ ਜੀ ਕਥਾ ਸ਼ਬਦ ਵਿਚਾਰ ਸੁਣਨ। ਇਹ ਵੀ ਉਹਦੀ ਦਇਆ ਹੈ ਸਾਡੇ ਤੇ, ਤਰਸ ਹੈ ਸਾਡੇ ਤੇ, ਸਾਨੂੰ ਲੈ ਕੇ ਆਉਂਦਾ ਹੈ। ਤੇ ਇਹ ਵੀ ਦਇਆ ਸਾਡੇ ਕੰਨ ਸੁਣਦੇ ਹਨ, ਉਹਦੇ ਚਰਨਾਂ ਵਿੱਚ ਬਹਿ ਕੇ ਚਾਰ ਘੜੀ ਦੋ ਘੜੀ ਉਹਦਾ ਸਿਮਰਨ, ਉਹਦੀ ਬਾਣੀ, ਉਹਦੀ ਵਿਚਾਰ ਸੁਣਦੇ ਆ, ਉਹਦੀ ਦਇਆ ਹੈ। ਜੇ ਕਰਦੇ ਹਾਂ ਅਸੀਂ ਫਿਰ ਵੀ ਉਹਦੀ ਦਇਆ ਹੈ। ਸਾਡੀ ਕੋਈ ਤਾਕਤ ਨਹੀਂ ਕਿ ਅਸੀਂ ਬੋਲ ਸਕੀਏ, ਬਾਣੀ ਦੀ ਵਿਚਾਰ ਕਰ ਸਕੀਏ। ਗਾਧ ਬੋਧ ਬਾਣੀ ਹੈ, ਅਕਾਲੀ ਬਾਣੀ ਹੈ, ਦਰਗਾਹੀ ਬਾਣੀ ਹੈ। ਇਹਨੂੰ ਜਿੰਨਾ ਵੀ ਪੜ੍ਹਾਂਗੇ, ਵਿਚਾਰਾਂਗੇ, ਅੱਗੇ ਵਿਚਾਰ ਵੱਧਦੀ ਹੈ। ਇਹਦਾ ਕੋਈ ਅੰਤ ਨਹੀਂ ਪਾ ਸਕਿਆ। ਸਮਰੱਥ ਗੁਰੂ ਹੈ, ਇਹਦਾ ਕੋਈ ਅੰਤ ਨਹੀਂ ਪਾ ਸਕਦਾ ਬਾਣੀ ਦਾ। ਤੁੱਛ ਵਿਚਾਰ ਅਸੀਂ ਕਰ ਸਕਦੇ ਹਾਂ, ਜਿੰਨੀ ਕੁ ਸਾਡੀ ਬੁੱਧੀ ਹੁੰਦੀ ਆਪਾਂ ਵਿਚਾਰ ਕਰਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਉਹਦੀ ਕਿਰਪਾ ਅਖੀਰਲੀ ਤੋਂ ਕਹਿੰਦੇ ਮੈਂ ਬਲਿਹਾਰ ਜਾਂਦਾ ਵਾਂ ਸੱਚੇ ਗੁਰੂ ਤੋਂ, ਪਰਮੇਸ਼ਰ ਤੋਂ। ਉਹ ਦਇਆ ਕਰਕੇ ਨਾਮ ਦੀ ਦਾਤ ਬਖਸ਼ਦੇ ਹਨ, ਸਾਨੂੰ ਨਾਮ ਜਪਾਣਾ ਕਰਦੇ ਹਨ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਤਿੰਨ ਸ਼ਬਦ ਸੰਪੂਰਨ ਹੁੰਦੇ ਹਨ। ਸਤਿਗੁਰੂ ਜੀ ਮਿਹਰ ਕਰਨ, ਸਦਾ ਹੀ ਸੰਗਤਾਂ ਨੂੰ ਚਰਨਾਂ ਨਾਲ ਜੋੜੀ ਰੱਖਣ, ਐਸੀ ਦਇਆ ਜੀਵਾਂ ਤੇ ਰੱਖਣ ਕਿ ਸਦਾ ਹੀ ਬਾਣੀ ਪੜ੍ਹਦੇ ਰਹੀਏ, ਸੁਣਦੇ ਰਹੀਏ, ਵਿਚਾਰਦੇ ਰਹੀਏ। ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ, ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ, ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਲੈਣ, ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।